ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਬਾਈ ਜਿਹੜੀ ਡਰੋਨ ਦਾ ਪੂਰਾ ਹੁਣ ਰੌਲਾ ਚੱਲਿਆ ਹੋਇਆ ਨਾ, IFFCO ਵੱਲੋਂ ਦਿੱਤੇ ਗਏ ਸੋਸਾਇਟੀਆਂ ਨੂੰ ਇਹ ਤੇ ਆਪਣੀ ਸੋਸਾਇਟੀ ਨੂੰ ਦਿੱਤਾ ਹੈ। ਤੇ ਆਜੋ ਤੁਹਾਨੂੰ ਇਹਦੇ ਨਾਲ ਖੋਲ ਕੇ ਦਿਖਾਉਂਦੇ ਹਾਂ ਸਾਰਾ ਕੁਝ, ਨਾਲ ਇਹਦੇ ਬਾਰੇ ਜਾਣਕਾਰੀ ਦਿੰਦੇ ਹਾਂ, ਕਿਉਂਕਿ ਬਾਈ ਸਾਡਾ ਟ੍ਰੇਨਿੰਗ ਲੈ ਕੇ ਆਇਆ ਸੀ ਭਿੰਦਰ। ਆਜੋ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਕੁਝ ਖੋਲ ਕੇ ਦੇ।
ਸੀਗਾ ਬਾਈ ਜੀ।
ਇਹ ਤੋਂ ਲੈਣਾ ਸਾਰੀ ਜਾਣਕਾਰੀ ਵੀ ਕਿਹੜੀ ਕੀ ਚੀਜ਼ ਹੈ, ਕਿਹੜੀ ਕੀ ਚੀਜ਼ ਹੈ। ਲੈ ਭਿੰਦਰ ਖੋਲ ਇਹਨੂੰ ਪਹਿਲਾਂ ਤਾਂ ਪਹਿਲਾਂ ਤਾਂ ਇਹਦੇ ਬਾਰੇ ਜਾਣਕਾਰੀ ਦੇ ਯਾਰ, ਆਹ ਜਿਹੜਾ ਆਟੋ ਹੈ ਇਹਨਾਂ ਦਾ।
ਬਾਈ ਜੀ ਆਟੋ ਹੈ ਜੀ ਇਹ, ਇਹਨੂੰ ਖੇਤਾਂ ਦੇ ਵਿੱਚ ਹੀ ਲੈ ਕੇ ਜਾਣ ਵਾਸਤੇ ਭੇਜਿਆ ਜੀ, ਇਲੈਕਟ੍ਰੋਨਿਕ ਹੈ ਜੀ ਇਹ।
ਓਕੇ,
ਇਹ ਬੈਟਰੀ ਸਾਰਾ ਸਿਸਟਮ ਇਹਦਾ ਹੀ ਇਹਦੇ ਵਿੱਚ ਟਿਕ ਜਾਂਦਾ ਜੀ, ਵਿੱਚ ਡਰੋਨ, ਵਿੱਚ ਜਨਰੇਟਰ, ਪਾਣੀ ਲੈ ਕੇ ਜਾਣਾ ਜੀ ਜੋ ਆਪਾਂ ਸਪਰੇਅ ਵਾਸਤੇ ਉੱਥੇ, ਤੇ ਇਹਦੇ ਵਿੱਚ ਬੈਟਰੀਆਂ ਤੇ ਰਿਮੋਟ ਵਗੈਰਾ ਸਾਰਾ ਇਹਦੇ ਵਿੱਚ ਟਿਕਦਾ ਜੀ।
ਠੀਕ ਹੈ।
ਆਹ ਜੋ ਇਹਦੇ ਬਾਕਸ ਬਣੇ ਹੋਏ ਜੀ ਸਾਰੇ, ਇਹਦੇ ਵਿੱਚ ਦਵਾਈ ਟਿਕਦੀ ਹੈ ਜੀ।
ਹੂੰ ਹੂੰ
ਆਹ ਨੀਚੇ ਬੈਟਰੀਆਂ ਵਾਲੇ ਆ ਗਏ ਜੀ ਆਪਣੇ, ਆਹ ਬੈਟਰੀਆਂ ਦੇ ਬਕਸੇ ਆ ਗਏ ਜੀ।
ਕਿਆ ਬੈਟਰੀ ਵਾਲੇ ਬਕਸ ਹੈ, ਦਿਖਾ ਦੇ।
ਆਹ ਢੋਲੀਆਂ ਦਿੱਤੀਆਂ ਨੇ ਜੀ ਦੋ ਤੇ ਤਿੰਨ ਉਧਰ ਪਈਆਂ, ਪੰਜ ਇਹ ਪਾਣੀ ਵਾਸਤੇ ਹੈ ਜੀ। ਆਪਦਾ ਘਰੋਂ ਪਾਣੀ ਲੈ ਕੇ ਜਾਣਾ, ਦਸ ਲੀਟਰ ਪਾਣੀ।
ਘਰੋਂ ਲੈ ਕੇ ਜਾਣਾ ਪਾਣੀ ਚ,
ਹਾਂਜੀ, ਘਰੋਂ ਹੀ ਸਾਫ਼ ਪਾਣੀ ਲੈ ਕੇ ਜਾਣਾ ਜੀ।
ਸਾਫ਼ ਪਾਣੀ ਪਾਉਣਾ ਚ, ਜਿਵੇਂ ਆਪਾਂ ਪਹਿਲਾਂ ਢੋਲੀਆਂ ਚ ਮੋਟਰਾਂ ਤੋਂ ਭਰ ਲੈਂਦੇ, ਉਹ ਸਿਸਟਮ ਨਹੀਂ।
ਹਾਂਜੀ ਹਾਂਜੀ, ਇੱਕ ਵਾਰ ਨਹੀਂ, ਉਹ ਨਹੀਂ ਹੈਗਾ ਬਾਈ ਜੀ, ਇਹ ਬਿਲਕੁਲ ਸਾਫ਼ ਪਾਣੀ ਪੈਣਾ ਜੀ ਇਹਦੇ 'ਚ। ਜੇ ਉਹ ਨਿਊਜ਼ਲ ਉਹਦੀ ਜ਼ਿਆਦਾ ਬਰੀਕ ਹੈ ਜੀ, ਕੋਈ ਮਿੱਟੀ ਘੱਟਾ ਪੈ ਗਿਆ ਤਾਂ ਉਹ ਬੰਦ ਹੋ ਜਾਂਦੀਆਂ ਨੇ ਉਹਦੀਆਂ।
ਓਕੇ, ਆਹ ਸਿਸਟਮ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਕਿੰਨੇ ਲੀਟਰ ਪਾਣੀ ਪੈਂਦਾ ਇਹ ਚ ਬਈ? ਉਹ ਬਾਕੀ ਆਪਾਂ ਖੋਲਦੇ ਹਾਂ, ਜਾਣਕਾਰੀ ਬਾਈ ਜਿਹੜੀ ਚ ਪਾਣੀ ਲਈ ਜਾਣਾ। ਇਹਦੇ ਚ ਦਸ ਲੀਟਰ ਪਾਣੀ ਪੈਂਦਾ ਡਰੋਨ ਚ, ਹਨਾ?
ਹਾਂਜੀ ਹਾਂਜੀ ਦਸ ਲੀਟਰ ਪਾਣੀ ਪੈਂਦਾ।
ਤੇ ਇਹ ਕਿੰਨੇ ਲੀਟਰ ਦੀ ਹੈ ਢੋਲੀ?
ਇਹ ਲੇਬਲ ਲੱਗਿਆ ਹੋਊ ਜੀ, ਇਹ ਹੋ ਸਕਦਾ ਜੀ ਵੀਹ ਲੀਟਰ ਦੀ ਹੋਊਗੀ ਇਹ ਆਰਾਮਦਾਰੀ ਨਾਲ।
ਲੇਬਲ ਲੱਗਿਆ, ਹਾਂ ਅਸੀਂ ਲੱਗਿਆ ਹੋਇਆ ਬਾਈ, ਵੀਹ ਲੀਟਰ ਦੀ ਹੈ,
ਵੀਹ ਲੀਟਰ ਦੀ ਹੈ ਜੀ, ਵੀਹ ਲੀਟਰ ਦੀ ਕੈਨੀ ਹੈ ਜੀ।
ਯਾਨੀ ਕਿ ਦੋ ਕਿੱਲਿਆਂ ਦੀ ਕੇਨੀ ਹੈ।
ਹਾਂ, ਦੋ ਕਿੱਲਿਆਂ ਦੀ ਹੈ ਜੀ। ਦਸ ਕਿੱਲਿਆਂ ਦਾ ਪਾਣੀ ਇੱਕ ਵਾਰ 'ਚ ਚਲਾ ਜਾਇਆ ਕਰੂ ਜੀ ਨਾਲ ਜਦੋਂ ਆਪਾਂ ਲੈ ਕੇ ਜਾਇਆ ਕਰਾਂ।
ਤੇ ਕਿੰਨਾ ਚਿਰ ਬੈਟਰੀ ਕੱਢਦੀ ਆ ਫਿਰ?
ਬੈਟਰੀ ਬਾਈ ਜੀ ਇਹਦੇ ਇੱਕ ਸੌ ਤੀਹ ਕਿਲੋਮੀਟਰ ਚੱਲਦੀ ਹੈ ਇਹਦੀ ਤਾਂ, ਆਟੋ ਦੀ ਤਾਂ।
ਆ ਜਾ ਉਧਰਲੇ ਪਾਸੇ ਆ ਜਾ। ਆਟੋ ਦੀ ਇੱਕ ਸੌ ਤੀਹ ਕਿਲੋਮੀਟਰ ਬਹੁਤ ਆ ਯਾਰ।
ਹਾਂਜੀ ਹਾਂਜੀ ਹਾਂਜੀ। ਬਾਕੀ ਇੱਧਰ ਆਪਣਾ ਜੀ ਡਰੋਨ ਆ ਗਿਆ ਜੀ।
ਇੱਧਰ ਡਰੋਨ ਆ ਸਾਰਾ ਸਿਸਟਮ।
ਹਾਂਜੀ, ਤੇ ਡਰੋਨ ਦੇ ਨਾਲ ਆਪਾਂ ਨੂੰ ਆ, ਹਾਂਜੀ, ਇਹ ਇਹ ਆਟੋ ਦਾ ਕਵਰ ਆ ਗਿਆ ਜੀ।
ਆਹ ਤੇਰਾ ਕਵਰ ਆ ਹਨਾ ਆਟੋ ਦਾ ਕਿ ਡਰੋਨ ਦਾ ਹੈ? ਇੱਕੋ ਦਾ ਆਟੋ ਦਾ ਹੈ।
ਹਾਂਜੀ ਹਾਂਜੀ
ਇੱਧਰ ਵੀ ਆ ਦੇਖ ਬਾਈ, ਤਿੰਨ ਢੋਲੀਆਂ ਰੱਖੀਆਂ ਹੋਈਆਂ, ਦੋ ਉਧਰ ਸੀ, ਪੰਜ ਢੋਲੀਆਂ ਪੂਰੀਆਂ।
ਹਾਂਜੀ।
ਠੀਕ ਹੈ। ਹੁਣ ਆਪਾਂ ਬਾਈ ਨੂੰ ਜਨਰੇਟਰ ਤੇ ਆ ਓਪਨ ਕਰਕੇ ਦਿਖਾਈਏ, ਇਹਨੂੰ ਖੋਲੀਏ ਪਿੰਜਾ।
ਇਸ ਕਰਕੇ ਆਹ ਸੀਲ ਲੱਗ ਕੇ ਆਉਂਦੀ ਹੈਗੀ ਹੈ, ਸੀਲ ਹੀ ਓਪਨ ਕਰਨ ਵਾਸਤੇ ਕਰਨਾ ਪੈਂਦਾ।
ਕਿੰਨਾ weight ਲੈ ਕੇ ਉੱਡ ਸਕਦਾ ਬਾਈ ਇਹ?
ਇਹ ਟੋਟਲ ਗਿਆਰਾਂ ਲੀਟਰ ਦਾ ਟੈਂਕ ਹੈ ਜੀ, ਦਸ ਕੁ ਲੀਟਰ ਹੀ ਪਾਣੀ ਪੈਂਦਾ ਇਹਦੇ।
ਉਸ ਤੋਂ ਐਕਸਟਰਾ weight ਨਹੀਂ ਆਉਂਦਾ ਇਹ।
ਐਕਸਟਰਾ weight ਮਤਲਬ ਐਵੇਂ weight ਤਾਂ ਤੀਹ ਚਾਲੀ ਕਿਲੋ ਤੱਕ ਚੱਕ ਸਕਦਾ ਹੁੰਦਾ ਹੈਗਾ, ਬਟ ਇਹਦਾ ਜਿਹੜਾ ਲਾਇਆ ਹੋਇਆ ਦਸ ਲੀਟਰ ਦਾ, ਕਿਉਂਕਿ ਪੇਲੋਡ ਦਸ ਲੀਟਰ ਦਾ ਹੀ ਹੈ ਨਾ ਟੈਂਕ ਜਿਹੜਾ।
ਠੀਕ ਹੈ। ਜਿਵੇਂ ਸਾਡੇ ਜਵਾਕ ਜਿਹਾ ਲੱਤਾਂ ਵਾਲੇ ਕਰਦੇ, ਇੱਕ ਦਿਨ ਲਮਕਾ ਕੇ ਤਾਂ ਚੜਾ ਦਿਆ ਕਰੀਏ, ਲੱਪੀ ਲਮਕੀ ਆ ਕਰਨਗੇ ਵਿੱਚ ਵਿਚਾਰੇ।
<laughs> ਨਹੀਂ ਨਹੀਂ ਨਹੀਂ, ਵੇ ਕੋਈ ਐਵੇਂ ਜਾਂ ਵਿੱਚ ਆਪਾਂ ਰਿਸਕ ਨਹੀਂ ਲੈਣਾ ਹੈਗਾ, ਕਿਉਂਕਿ ਹੈ ਦੇਖੋ ਟੈਕਨੋਲੋਜੀ ਆ।
ਨਹੀਂ ਨਹੀਂ ਯਾਰ, ਮਜ਼ਾਕ ਕਰੀ ਜਾਂਦਾ ਭਰਾਵਾ ਤੈਨੂੰ। ਜਿਹੜਾ ਤੁਸੀਂ ਪਾਣੀ ਦੱਸ ਰਹੇ ਸੀ ਕਿੰਨਾ ਉਹ ਸਿੱਟਦਾ ਹੈ ਤੁਸੀਂ, ਢਾਈ ਸੌ ਮਾਈਕਰੋ ਕੀ ਕਹਿ ਰਹੇ ਸੀ ਉਹਦੇ ਬਾਰੇ?
ਢਾਈ ਸੌ ਮਾਈਕਰੋਨਸ ਦੀ ਬੂੰਦ ਹੁੰਦੀ ਹੈ ਜਿਹੜਾ ਇਹਦਾ ਨਿਊਜ਼ਲ ਕਰਦੀ ਹੈ ਨਾ ਸਪਰੇ, ਜੋ ਆਪਾਂ ਨੋਰਮਲ ਢੋਲੀ ਵਾਲੇ ਤੋਂ ਕਰਾਉਂਦੇ ਹਾਂ, ਉਹਦੇ ਨਾਲ ਇਹਦੀ ਢਾਈ ਸੌ ਗੁਣਾ ਪਤਲੀ ਬੂੰਦ ਹੁੰਦੀ ਹੈ।
ਢਾਈ ਸੌ ਗੁਣਾ ਪਤਲੀ ਹੁੰਦੀ ਉਦੋਂ, ਇਸੇ ਲਈ ਇਹ ਦਸ ਲੀਟਰ ਵੀ ਪਾਣੀ 'ਚ ਵੀ ਕਾਮਯਾਬ ਆ, ਜਿਹੜੀ ਮਰਜ਼ੀ ਸਪਰੇਅ ਕਰੀਏ ਆਪਾਂ।
ਹਾਂਜੀ ਹਾਂਜੀ, ਇੱਕ ਕਿੱਲਾ ਪਾ ਦਾਂਗੇ। ਹਾਂਜੀ, ਬਿਲਕੁਲ ਬਿਲਕੁਲ। ਹਾਲੇ ਜੋ ਵੀ ਅ, ਜਿੰਨੀਆਂ ਵੀ ਮੈਡੀਸਿਨ ਜਿਵੇਂ ਆ ਰਹੀਆਂ, ਜਿਵੇਂ ਸਿੰਜੈਂਟਾ ਨੇ ਕੱਢੀ, ਉਹਨਾਂ ਨੇ ਸੋਲਾਂ ਆਪਦੀ ਕੱਢ ਚੁੱਕੇ ਹੈਗੇ ਆ।
ਜੋ ਸੋਲਾਂ ਦਵਾਈਆਂ ਆਪਾਂ ਸੋਲਾਂ ਤਰੀਕੇ ਜਿਹੜੀਆਂ ਦਵਾਈਆਂ ਉਹ ਆਪਾਂ ਡਰੋਨ ਨਾਲ ਕਰ ਸਕਦੇ ਹਾਂ।
ਬਾਕੀ ਉਹਨਾਂ ਨੇ ਕੱਢਤੀਆਂ ਵੀ ਜਿਹੜਾ ਦਸ ਲੀਟਰ ਪਾਣੀ ਨਾਲ ਹੋ ਰਹੀ।
ਹੋਰ ਹਾਂ, ਜਿਵੇਂ ਆਈ ਕਿਨ ਸੀ ਪੀ ਓ ਆਈ ਹੈ, ਹੁਣੇ ਆ ਲਾਸਟ ਲਾਸਟ ਈਅਰ ਹੀ ਕੱਢੀ ਹੈ ਮੇਰੇ ਮੇਰੇ ਖਿਆਲ ਨਾਲ। ਉਹਨਾਂ 'ਤੇ ਅਸੀਂ ਟਰਾਇਲ ਟਰੂਲ ਲਵਾ ਕੇ ਆਏ ਸੀ, ਉਹਨਾਂ ਦਾ ਮੋਰ ਦੈਨ ਨੱਬੇ ਪਰਸੈਂਟ ਲੋਕਾਂ ਨੇ ਬਹੁਤ ਅੱਛਾ ਰਿਜ਼ਲਟ ਦਿੱਤਾ ਇਹਦੇ ਨਾਲ। ਆਪਣੇ ਪੰਜਾਬ 'ਚ ਹੀ ਸਾਰੇ ਟਰਾਇਲ ਚੱਲੇ ਸੀਗੇ।
ਬਸ ਮੈਂ ਤੁਹਾਨੂੰ ਦੱਸਿਆ ਵੀ ਆਪਣੇ ਪੰਜਾਬੀਆਂ ਦੀ ਇੱਕ ਹੀ ਗੱਲ ਦੀ ਦਿੱਕਤ ਆ, ਹਰ ਇੱਕ ਬੰਦਾ ਸੋਚਦਾ ਦਸ ਲੀਟਰ ਪਾਣੀ ਨਾਲ ਯਾਰ ਪਤਾ ਨਹੀਂ ਹੋਊ ਕਿ ਨਾ, ਹਨਾ।
ਹੂੰ। ਹਾਂਜੀ ਹਾਂਜੀ ਹਾਂਜੀ।
ਤੇ ਜਦੋਂ ਦਵਾਈਆਂ ਕੱਢਤੀਆਂ ਫਿਰ ਤਾਂ ਕੋਈ ਦਿੱਕਤ ਹੀ ਹੈ ਨਹੀਂ, ਫਿਰ ਤਾਂ ਕਾਮਯਾਬ ਹੋਣ ਵਾਲੀ ਚੀਜ਼ ਹੀ ਹੈ, ਫਿਰ ਤਾਂ ਨਾਲ ਦਾ ਕਾਰ ਨਹੀਂ ਕੋਈ।
ਬਿਲਕੁਲ।
ਇਹਦੇ ਨਾਲ ਫਿਰ ਰੇਹ ਰੂ ਵਗੈਰਾ ਨਹੀਂ ਪੈ ਸਕਦੀ ਕੁਛ ਵੀ, ਉਹ ਸਿਸਟਮ ਨਹੀਂ ਦਿੱਤਾ ਹਨਾ, ਜਿਹੜਾ ਇੱਕ ਰੇਹ ਵਾਲਾ ਵੀ ਹੁੰਦਾ ਉਹ ਜਿਵੇਂ ਵੱਡੀ ਟੈਂਕੀ ਵਾਲਾ
ਉਹ ਅੱਛਾ, ਜੇ ਤੁਸੀਂ ਉਹ ਕਰਨਾ ਚਾਹੁੰਦੇ ਹੋ, ਥੱਲੇ ਬਰੋਡਕਾਸਟਰ ਲੱਗ ਜਾਂਦਾ ਹੁੰਦਾ।
ਵੀ ਜਿਵੇਂ ਰੇਹ ਰੂ ਪਾਉਣੀ ਹੋਵੇ ਇਹਦੇ ਥੱਲੇ ਲੱਗ ਜਾਂਦਾ ਵਿੱਚ ਹੀ, ਇਹ
ਹੂੰ ਹੂੰ ਹੂੰ। ਹਾਂਜੀ, ਥੱਲੇ ਲੱਗ ਜਾਏਗਾ
ਉਹਦਾ ਵੇਟ
ਇੰਨਾ ਵੇਟ ਚੱਕ ਲੂਗਾ।
ਉਹ ਤਾਂ ਥੋੜਾ।
ਉਹਦਾ ਵੇਟ ਲੈ ਕੇ ਉੱਡ ਲੂ।
ਨਹੀਂ ਲਏਗਾ ਉਹ ਵੀ ਦਸ ਕਿੱਲੋ ਹੀ।
ਅੱਛਾ,
ਅੱਛਾ, ਦਸ ਕਿਲੋ ਹੀ ਹੋਏਗਾ।
ਮਤਲਬ ਉਹ ਛਿੜਕਾਅ ਕਰ ਸਕਦੇ, ਜਿਵੇਂ ਪੀ ਏ ਯੂ ਜਾਊਂਗੇ ਉਹਨਾਂ ਕੋਲ ਪਿਆ ਹੈਗਾ, ਉਹਨਾਂ ਨੇ ਬਰੋਡਕਾਸਟਰ ਥੱਲੇ ਲਵਾਇਆ ਹੋਇਆ।
ਓਕੇ, ਵੀ ਆਪਾਂ ਇਹਦੇ ਥੱਲੇ ਲਵਾ ਸਕਦੇ ਹਾਂ ਐਕਸਟਰਾ ਉਹ ਕੱਲੀ ਰੇਹ ਵਾਸਤੇ
ਹੂੰ ਹੂੰ ਹੂੰ। ਇਹਦੇ ਹੋਰ ਵੀ ਬਹੁਤ, ਕੱਲਾ ਇਹਦਾ ਯੂਜ਼ ਨਹੀਂ ਹੁੰਦਾ। ਇਹਦੇ ਥੱਲੇ ਮਲਟੀ ਸਪੈਕਟਰਲ ਕੈਮਰਾ ਲੱਗ ਜਾਂਦਾ ਹੈਗਾ। ਉਹਦੇ 'ਚ ਕੀ ਆ, ਉਹ ਖੇਤ ਦੀ ਇਮੇਜਿਸ ਲੈ ਕੇ ਆਉਂਦਾ ਸਾਰੀਆਂ, ਫਿਰ ਆਪਾਂ ਨੂੰ ਚੈੱਕ ਕਰਕੇ ਦੱਸੇਗਾ ਵੀ ਆਪਣੇ ਖੇਤ 'ਚ ਕੀ ਕੀ ਚੀਜ਼ ਦੀ ਕਮੀ ਹੈ।
ਇਹਦੇ ਵਿੱਚ ਲੱਗਦਾ ਉਹ।
ਹਾਂ, ਆਹ ਆਈ ਇਹਦੀ ਡੋਂਗਲ, ਇਹਦੇ 'ਚ ਤੁਹਾਨੂੰ ਸਿਮ ਪਾਉਣੀ ਪਏਗੀ। ਸਿਮ ਪਾਉਂਗੇ, ਇਹਦੇ ਕੀ ਹੈ, ਸਾਰੇ ਨਾ ਜਿਹੜੇ ਲੋਕਸ ਜਾਂਦੇ ਆ, ਲਾਈਵ ਜਾਂਦੇ ਆ IFFCO ਵਾਲਿਆਂ ਕੋਲ, ਤਾਂ ਉਹਦੇ ਵਾਸਤੇ ਤੁਹਾਨੂੰ ਇੱਕ ਇਹਦੇ ਸਿਮ ਪਾਈਓ, ਨੈਟ ਚੱਲਦਾ ਹੋਵੇ, ਨੋਰਮਲ ਡਰੋਨ ਦੇ ਇਹਦੇ ਆਰ ਸੀ ਦੇ ਵਿੱਚ ਲੱਗ ਜਾਇਆ ਕਰੇਗੀ।
ਠੀਕ ਹੈ ਜੀ। ਠੀਕ ਹੈ ਜੀ।
ਟੋਟਲ ਲਿਖਿਆ ਹੋਇਆ, ਇਹਨੂੰ ਔਨ ਕਰ ਦਿਓ।
ਠੀਕ ਹੈ ਜੀ।
ਇੰਜਨ ਵਾਲਾ ਇਹਦਾ ਔਨ ਕਰ ਦਿਓ, ਚੋਕ ਨੂੰ ਖਿੱਚ ਲਓ, ਫਿਊਲ ਨੂੰ ਕੀ ਹੱਥੇ ਕਰ ਦਿਓ।
ਠੀਕ ਹੈ। ਠੀਕ ਹੈ। ਠੀਕ ਹੈ।
ਠੀਕ ਹੈ, ਬਸ ਹੁਣ ਕੀ ਕਰਨਾ, ਰੱਸੀ ਥੱਲੋਂ ਫਿਊਲ ਬੰਦ ਹੋ ਜਾਂਦਾ, ਇੱਧਰੋਂ ਚੋਕ ਇੱਕ ਵਾਰ ਸਟਾਰਟ ਕਰੋਗੇ, ਉਸ ਤੋਂ ਬਾਅਦ ਅੰਦਰ ਕਰ ਦੇਣਾ।
ਫਿਊਲ ਨੂੰ ਠੀਕ ਹੈ ਜੀ। ਇਹਦਾ ਫਿਊਲ ਬੰਦ ਹੋ ਜਾਂਦਾ। ਨਹੀਂ, ਚੋਕ ਜ਼ਰੂਰੀ ਹੈ ਲਾਉਣੀ? ਇੱਕ ਇੱਕ
ਬਸ ਇੰਨੀ ਆਵਾਜ਼ ਕਰੇਗੀ, ਸਹੀ ਹੈ।
ਥੋੜ੍ਹਾ ਲੰਮਾ ਹੋ ਜਾਂਦਾ ਨਾ ਕਰਕੇ ਥੋੜ੍ਹਾ ਜਿਹਾ।
ਇਹਨੂੰ ਆ ਜਿਹੜੇ ਇਹਦੇ ਹੱਥ ਨਾ ਇਧਰ ਬਾਬਾ ਤਾਰਾਂ ਤੋਂ ਕਿਵੇਂ ਦੂਰ ਰੱਖਣਾ ਹੈ, ਇਹ ਆਪੇ ਆਪ ਹੀ ਦੱਸੂ ਹਨਾ ਤਾਰਾਂ ਤੋਂ ਇਹ।
ਦੇਖੋ, ਅੱਗੇ ਮਗਰ ਇਹਦੇ ਸੈਂਸਰ ਹੁੰਦਾ, ਲੈਫਟ ਰਾਈਟ ਤੇ ਨਹੀਂ ਸੈਂਸਰ ਹੁੰਦਾ।
ਅੱਛਾ, ਹੁਣ ਇਹ ਫਰੰਟ ਤੋਂ ਚੱਲ ਰਿਹਾ,
ਨਹੀਂ, ਆ ਫਰੰਟ ਆਪਣੇ ਵੱਲ ਹੈ ਇਹਦਾ, ਜਿੱਧਰ ਨੋਜ਼ ਹੋਏਗਾ ਉਧਰ ਉਹਦਾ ਫਰੰਟ ਹੋਏਗਾ।
ਫਰੰਟ ਆਪਣੀ ਸਾਈਡ ਆ। ਹੁਣ ਹੁਣ ਬੈਕ ਨੂੰ ਜਾ ਰਿਹਾ ਵੈਸੇ।
ਵੇਖੋ, ਹੁਣ ਉੱਪਰ ਨੀਚੇ ਜਾ ਰਿਹਾ ਤਾਂ ਉਹ ਇਹਦੇ ਮਤਲਬ ਖੇਤ ਦੇ ਹਿਸਾਬ ਨਾਲ ਜਾਂਦਾ। ਜਿੰਨਾ ਆਪਾਂ ਜਿੰਨਾ ਜਿੰਨੀ ਡਾਈਟ ਆ, ਉਸ ਹਿਸਾਬ ਨਾਲ ਉਨੀ ਲੈ ਕੇ ਚੱਲੇਗਾ ਉਹ।
ਨੀਚੇ ਹਾਈਟ ਆ ਨਾ ਫਸਲ ਦੀ, ਉਹ ਵੀ ਲੈ ਰਿਹਾ।
ਆ ਦੇਖੋ, ਵਾਰਨਿੰਗ ਆਬਸਟੈਕਲ ਡਿਟੈਕਟਡ, ਸਾਹਮਣੇ ਪੇੜ ਦੀ ਨੇ ਪਹਿਲਾਂ ਲੈ ਕੇ ਆਇਆ ਆਪਾਂ ਨੂੰ ਬੋਲ ਕੇ।
ਸਾਡਾ ਬੰਦਾ ਚਲਾਊਗਾ, ਅੱਗੇ ਨਹੀਂ ਆਉਂਦਾ ਹੁਣ।
ਨਹੀਂ, ਆਪਾਂ ਕਰ ਸਕਦੇ ਹਾਂ, ਲੋਇਟਰ ਚ ਹੈ ਨਾ ਆਪਣੇ ਹੱਥ 'ਚ।
ਆਪਦੀ ਆਪਣੀ ਆਪਣੀ ਪੂਰੀ ਕਮਾਂਡ ਦੱਸ ਹੈ ਨਹੀਂ ਵਿਆਹ ਦੀ, ਤੈਨੂੰ ਧਿਆਨ ਨਾਲ ਸੁਣਨੀ ਪੈਣੀ ਆ।
ਆਇਓ ਜਾਵਾਂ, ਆ ਦੇਖੋ, ਨਾਲ ਨਾਲ ਬੋਲੀ ਲਓ।
ਸਿਗਨਲ ਵੀ ਆ ਜਾਂਦਾ।
ਆ ਦੇਖੋ, ਝਟਕਾ ਮਾਰਦਾ ਉਹਨਾਂ ਨੂੰ। ਮੈਂ ਦੇਖੋ ਅੱਗੇ ਜ਼ੋਰ ਕਰੀ ਜਾਂਦਾ ਨਾ, ਹੋ ਜਾਂਦਾ। ਜਿੰਨਾ ਮੈਨੂਅਲ ਹੋਊਗਾ ਤਾਂ ਉਸ ਹਿਸਾਬ ਨਾਲ ਉਨਾ ਚੱਲੇਗਾ। ਲੈਂਡ ਲਾ ਤਾਂ ਆਟੋਮੈਟਿਕ ਉਹਨੇ ਲੈਂਡ ਹੋ ਜਾਣਾ।